ਕਿ ਤੁਹਾਨੂੰ ਹੋਰ ਦੱਸਾਂ ਆਪਾਂ ਆਪਣੇ ਬੱਚਿਆਂ ਦੀ ਆਪ ਹੀ ਜ਼ਿੰਦਗੀ ਖਰਾਬ ਕਰ ਦਿੰਨੇ ਆ ਦੂਜਾ ਨਹੀਂ ਕਰਦਾ ਆਪਾਂ ਉਹਨੂੰ ਕਹਿ ਦਿੰਨੇ ਆ ਮੂਲ ਮੰਤਰ ਸਾਹਿਬ ਜਪਿਆ ਸੁਖਮਨੀ ਸਾਹਿਬ ਜਪਿਆ ਮਹਾਰਾਜ ਦੀ ਕਿਰਪਾ ਤੁਹਾਡੇ ਤੇ ਪੂਰੀ ਆਪਾਂ ਆਪਣੇ ਬੱਚੇ ਨੂੰ ਕਹਿ ਰਹੇ ਆ ਤੇਰਾ ਨਹੀਂ ਕੁਝ ਬਣ ਸਕਦਾ ਤੂੰ ਨਹੀਂ ਤਰੱਕੀ ਕਰਨੀ ਕਿਸੇ ਦੂਜੇ ਨੇ ਨਹੀਂ ਕਿਹਾ ਆਪਾਂ ਕਿਹਾ ਆਪਾਂ ਆਪਣੇ ਬੱਚੇ ਨੂੰ ਸਰਾਪ ਦੇ ਰਹੇ ਆ ਆਪਾਂ ਉਹਦਾ ਭੁੱਖ ਕੀ ਜਾਣਦੇ ਆਂ ਵੀ ਆਪਣੇ ਪਿਤਾ ਕੋਲ ਸਾਈਕਲ ਨਹੀਂ ਸੀ ਆਪਣੇ ਕੋਲ ਗੱਡੀਆਂ ਆ ਗਈਆਂ ਕੀ ਪਤਾ ਉਹਦੇ ਕੋਲ ਹੈਲੀਕਾਪਟਰ ਆ ਜੀ ਆਪਾਂ ਕਰਮ ਕਰੋ ਫਲ ਦੀ ਛਾਣਾ ਨਾ ਰੱਖੋ ਗੁਰੂ ਨਾਨਕ ਸਾਹਿਬ ਜਦੋਂ ਦੇਣ ਤੇ ਆਉਂਦੇ ਨਾ ਭੇਖ ਆ ਰੀ ਤੇ ਰਾਜ ਕਰਾਵੇ ਰਾਜੇ ਤੇ ਨਾਰੀ ਤੇ ਜੋ ਪੁਰ ਕਰਾਵੇ ਪੁਰਖਾਂ ਤੇ ਜੋ ਨਾਰੀ ਖਲ ਮੂਰਖ ਕੋ ਪੰਡਤ ਕਰਬੋ ਪੰਡਤ ਤੇ ਮੁਗਧਾਰੀ ਮੂਰਖ ਤੋਂ ਮੂਰਖ ਨੂੰ ਪੰਡਤ ਬਣਾ ਸਕਦੇ ਮਹਾਰਾਜ ਸੁਸਾਹ ਸੰਗਤ ਕਦੇ ਵੀ ਗਲਤ ਬਚਨ ਨਹੀਂ ਕਿਸੇ ਨੂੰ ਕਹਿਣੇ ਚਾਹੀਦੇ ਜਦੋਂ ਤੁਸੀਂ ਭਜਾ